ਮੰਮੀ ਹੋਰਾਂ ਦੇ ਨਜ਼ਾਰੇ ਆ ਇੱਥੇ, ਆਰਾਮ ਗਏ ਬੈਠੀਆਂ।
ਆ ਚਾਨਣੀਆਂ ਕਿੰਨੀਆਂ ਸੋਹਣੀਆਂ ਐ।
ਚਾਨਣੀਆਂ?
ਇਹੋ ਜਿਹਾ ਸੂਟ ਹੋਵੇ ਇਹੋ ਜਿਹਾ ਤੇ ਮੈਂ ਤਾਂ ਐ ਕਹਿੰਦੀ ਆ।
ਹਾਂ।
ਪ੍ਰੋਗਰਾਮ ਤੋਂ ਬਾਅਦ ਚ ਨਾ, ਜਿੰਨੀਆਂ ਜਣੀਆਂ ਆਉਣੀਆਂ, ਜਿਹਨੂੰ ਜਿਹਨੂੰ ਪਸੰਦ ਆਏ ਕਿ ਸੂਟ ਸਵਾ ਲੈਣਾ, ਚਾਨਣੀਆਂ ਮੋੜਨੇ ਨੂੰ।
ਹਾਂ। ਚਾਨਣੀ ਮੋੜਨੀ ਉਹ ਨਹੀਂ।
ਜਿੰਨੀਆਂ ਆ ਗਈਆਂ ਸਾਰੀਆਂ ਦਾ ਇੱਕ ਇੱਕ ਬਣ ਜਾਣਾ।
ਹਾਂ, ਇਹ ਵੀ ਕੰਮ ਲੋਟ ਆ। ਜੇ ਜਿੱਦਾਂ ਹੁਣ ਇੱਕ ਵਿਆਹ ਹੈ ਇਕੱਠਿਆਂ ਨੂੰ, ਸਾਰੀਆਂ ਹੀ ਇੱਕੇ ਰੰਗ ਦੀਆਂ ਪਾ ਕੇ ਨਾਲੇ ਸੋਚਾਂ ਮਾ ਪਏ ਕਰੂੰਗਾ, ਅਗਲਾ ਦੇਖ ਕੇ ਉਹਨਾਂ ਨੇ ਕਹਿਣਾ, "ਭਾਈ ਕਿੱਥੇ ਤੇ ਲਿਆ ਇੰਨਾ ਕੱਪੜਾ ਤੁਸੀਂ?"
ਇੰਨਾ ਥਾਨ ਕਿੱਥੇ ਤੇ?
ਨੂਰ ਦੇ ਜਨਮ ਦਿਨ ਨੂੰ ਕਿਆ ਕਰੂੰਗੇ? ਮੈਂ ਤਾਂ ਆਹੀ ਰਹਿ ਗਿਆ, ਇਹਨੇ ਬਹੁਤ ਕੇਕ ਤਾਂ ਖਾਣਾ ਨਹੀਂ,
ਉਹਦੇ ਵਾਸਤੇ ਸਪੈਸ਼ਲ ਨਿਊਡਲਾਂ ਦਾ।
ਮੈਂ ਆਪ ਉਹੀ ਕਹਿਣ ਲੱਗਿਆ ਤਾਂ।
ਜਾਂ ਨਿਊਡਲਾਂ ਦਾ ਕੇਕ ਬਣਵਾਉਣਾ ਪੈਣਾ ਜਾਂ ਲੱਡੂਆਂ ਦਾ ਕੇਕ ਬਣਾਉਣਾ ਪੈਣਾ, ਲੱਡੂ ਖਾਂਦੀ।
ਲੱਡੂ ਖਾ ਲੈਂਦੀ ਆ? ਚੱਲ ਇੱਕ ਲੱਡੂ ਇਹ ਕੱਟ ਦੂੰਗੇ।
ਨਹੀਂ, ਨਿਊਡਲ ਖਾਉਂਗੇ ਇਹਨੇ ਕੱਲਾ ਕੱਲਾ ਮੂੰਹ ਚ ਪਾਈ ਜਾਣਾ, ਇਹਨੇ ਖਾਈ ਜਾਣਾ। ਇੱਕ ਪਲੇਟ ਮੈਂ ਕਹਿੰਦੀ ਨਿਊਡਲ ਹੀ ਲਿਆ ਕੇ ਰੱਖ ਲਿਓ, ਨਾਲ ਕੇਕ ਕਟਾ ਲਿਓ, ਨਿਊਡਲ ਰੱਖ ਲਿਓ।
ਭਾਈ ਨੂੰ ਕਹਾਂਗੇ ਵੀ ਸਾਨੂੰ ਕੇਕ ਨਿਊਡਲਾਂ ਵਾਲਾ ਬਣਾ ਕੇ ਦੇ।
ਉਹਨੂੰ ਕਹਿਣਾ ਯਾਰ ਤੂੰ ਕੇਕ ਨਮਕੀਨ ਬਣਾ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਚੱਲ ਪਿਆ ਸਿਸਟਮ ਸਾਰਾ, ਟੈਂਟ ਵੀ ਆ ਗਿਆ ਤੇ ਹਲਵਾਈ ਸਾਹਿਬ ਵੀ ਆ ਗਏ। ਸਾਰਾ ਸਿਸਟਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਏ, ਹੈਂ। ਪੂਰਾ ਪ੍ਰੋਜੈਕਟ ਤੁਸੀਂ ਦੇਖ ਸਕਦੇ, ਪਿੱਛੇ ਟੈਂਟ ਲੱਗ ਰਿਹਾ ਏ ਤੇ ਇੱਧਰ ਸਮਾਨ ਸਾਰਾ ਹੀ ਆਇਆ ਹੋਇਆ, ਹਨਾ, ਟੇਬਲ ਟੂਬਲ ਜੋ ਵੀ ਆ। ਕੱਪਾਂ ਦੀ ਤਾਂ ਵੈਸੇ ਆਪਾਂ ਨੂੰ ਲੋੜ ਹੈ ਨਹੀਂ ਤੀ, ਚਲੋ ਆ ਗਏ, ਕੋਈ ਗੱਲ ਨਹੀਂ। ਇਹ ਮੈਨੂੰ ਲੱਗਦਾ ਸਮਾਨ ਅੱਧਾ ਕਿਸੇ ਹੋਰ ਦਾ ਏ, ਹਨਾ, ਹੋਰ ਕਿਸੇ ਨੂੰ ਦੇਣਾ ਹੋਣਾ ਬਾਈ ਨੇ। ਤੇ ਇੱਧਰ ਗੱਡੀ 'ਚ ਵੀ ਸਮਾਨ ਪਿਆ ਸਾਰਾ ਹੀ ਤਕਰੀਬਨ। ਅੱਗੇ ਕਿਸੇ ਹੋਰ ਦਾ ਬੰਦੇ ਨਾਲ ਪ੍ਰੋਗਰਾਮ ਭੁਗਤਾਣਾ ਹੋਣਾ ਬਾਈ ਨੇ, ਤਾਂ ਕਰਕੇ ਚਲੋ ਆਪਣੇ ਹੁਣ ਟੈਂਟ ਵਾਲਾ ਸਿਸਟਮ ਚੱਲ ਰਿਹਾ ਭਾਈ। ਆ ਜਾਓ, ਦਿਖਾਉਂਦੇ ਆ ਤੁਹਾਨੂੰ, ਮਿਲਾਉਂਦੇ ਆ ਸਾਰੀ ਫੈਮਿਲੀ ਨਾਲ। ਲਓ ਜੀ ਭਾਈ, ਟੈਂਟ ਵਾਲਾ ਪ੍ਰੋਜੈਕਟ ਚੱਲਦਾ ਪੂਰਾ। ਓਏ, ਖੜਦੇ ਨਹੀਂ ਤੁਸੀਂ? ਇੱਧਰ ਆਪਣੇ ਹਲਵਾਈ ਸਾਹਿਬ ਨੇ ਖਿੱਚਿਆ ਵਾ ਕੰਮ ਪੂਰਾ। ਹੈਂ, ਬਾਈ ਕਹਿੰਦਾ ਪੈਪ ਹੀ ਕੱਢ ਦੇਣੇ। ਮੈਂ ਤਾਂ ਕਹਿੰਦਾ ਰੱਸੀ ਪਾ ਦਿੰਦੇ ਉੱਥੋਂ ਨੂੰ, ਪਰ ਕਹਿੰਦੇ ਵੀ ਨਹੀਂ, ਗੱਲ ਨਹੀਂ ਬਣਨੀ। ਚਲੋ ਆਏਂ ਆ ਵੀ ਆਹ ਫਰਸ਼ ਨੂੰ ਫਰਕ ਕੋਈ ਨਹੀਂ ਪੈਂਦਾ। ਪਹਿਲਾਂ ਵਿਆਹ ਨੂੰ ਵੀ ਉਰੇ ਲੱਗੇ ਹੋਏ ਤੇ ਕੁਛ ਨਹੀਂ ਪਤਾ ਲੱਗਦਾ, ਮਿੱਟੀ ਭਰ ਜਾਂਦੀ ਆ ਵਿੱਚ ਤੇ ਚੱਲ ਜਾਂਦਾ ਪ੍ਰੋਜੈਕਟ ਆਪਣਾ ਵਧੀਆ, ਕੋਈ ਖਾਸ ਨਹੀਂ ਫਰਕ ਪੈਂਦਾ ਇਹਨੂੰ। ਹਾਂ, ਜੇ ਟਾਇਲ ਟੂਲ ਹੋਵੇ ਫੇਰ ਔਖਾ ਹੋ ਜਾਂਦਾ ਕੰਮ। ਇੰਟਰਲੌਕ ਟਾਇਲ ਬਣਦੀ ਆ ਸਲਾਹ ਜੀ ਲਵਾਉਣ ਦੀ। ਚਲੋ ਜਦ ਲੱਗੂਗੀ ਉਦੋਂ ਦੀਆਂ ਗੱਲਾਂ। ਫਿਲਹਾਲ ਤਾਂ ਹਜੇ ਇਹ ਟੈਂਟ ਨੇ, ਇਹ ਇਸ ਫਰਸ਼ ਨੇ ਵੈਸੇ ਵਧੀਆ ਕੰਮ ਸਾਰਿਆ ਹੁਣ ਆਪਣਾ ਫਿਲਹਾਲ ਤਾਂ। ਤਿੰਨ ਚਾਰ ਕੀ 2000, ਇੱਧਰ ਦੀਦੀ ਮੈਂ ਕਹਿੰਦਾ ਆਪਾਂ ਆਏ ਹੋਏ ਆ 2021 ਦੇ।
21 ਦੇ ਆਏ ਵੇ ਹਨਾ, 2020-21 ਦੇ ਆਏ ਵੇ ਆ। ਸਮਝ ਲਾ ਆਹ ਫਰਸ਼ ਜਦ ਕੱਚਾ ਜਿਹਾ ਹੀ ਪਾਇਆ ਤਾ।
ਕੱਚਾ ਹੀ ਹੈ, ਹਾਂ।
ਸਮਝ ਲਾ 5-6 ਸਾਲ ਕੱਢਤੇ ਨੇ।
ਆਹੋ।
ਵਧੀਆ, ਵਧੀਆ ਟਾਈਮ ਕੱਢਤਾ ਫਰਸ਼ ਨੇ। ਨਾਲੇ ਟਰਾਲੇ ਟਰੋਲੇ ਫਸਲ ਵਾਲੇ ਜਿਹੜੇ ਘੁੰਮੀ ਜਾਂਦੇ ਆ।
ਲੈ ਹੋਰ।
ਹਨਾ, ਉਹਦੇ ਕਰਕੇ ਫੇਰ ਵੀ ਚਲੋ ਸੋਹਣਾ ਟਾਈਮ ਨਿਕਲ ਗਿਆ। ਲਓ ਭਾਈ, ਟੈਂਟ ਹੋ ਗਿਆ ਆਪਣਾ ਖੜਾ। ਚੱਕਾਂ ਬਾਈ? ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ। ਹਾਂ, ਹੁਣ ਬਣੀ ਗੱਲ। ਇਹ ਗੱਡਣ ਦੀ ਲੋੜ ਹੈਗੀ ਬਾਈ ਇਹਨੂੰ ਕਿ ਨਹੀਂ? ਐਦਾਂ ਹੀ ਖੜ ਜੂਗਾ, ਹੈਂ? ਠੀਕ ਆ, ਚੱਲ ਫੇਰ ਤਾਂ ਦੇਖੀ। ਇਹ ਰੱਸੀ ਹੁਣ ਕਿੱਥੇ ਬੰਨੂਗੇ ਆਪਾਂ? ਅੱਛਾ, ਥੰਮਲੇ ਨੂੰ ਪੈ ਜਾਣੀ। ਠੀਕ ਆ, ਚੱਲ ਫੇਰ ਤਾਂ ਬਚ ਗਿਆ ਫਰਸ਼। ਵਿਆਹ ਨੂੰ ਵੈਸੇ ਉਰੇ ਗੱਡ ਹੋਏ ਵੇ ਤੇ, ਪਰ ਹੁਣ ਪਤਾ ਨਹੀਂ ਕਿੱਥੇ ਕਿੱਥੇ ਗੱਡ ਹੋਏ ਵੇ ਤੇ, ਮਿੱਟੀ ਮੁੱਟੀ ਭਰ ਗਈ। ਲਓ ਭਾਈ, ਟੈਂਟ ਵਾਲਾ ਹੁਣ ਆਪਣਾ ਦੋ ਚਾਨਣੀਆਂ ਆਪਾਂ ਨੂੰ ਬਹੁਤ ਆ, ਕਿਉਂਕਿ ਜਿਹੜਾ ਰੋਟੀ ਪਾਣੀ ਆ ਉੱਥੇ ਲਾਉਣਾ ਹੈ। ਉਹ ਭਾਈ ਪੰਛੀਆਂ ਤੇ, ਹਨਾ, ਚਿੜੀਆਂ ਚੁੜੀਆਂ ਜੋ ਵੀ ਜਾਨਵਰ ਆ, ਜੇ ਹੋਰ ਨਹੀਂ ਉੱਪਰ ਨੂੰ ਲੰਘਦਾ ਲੰਘਦਾ ਹੀ ਕਈ ਵਾਰ ਜਾਨਵਰ ਬਿੱਠ ਬੁੱਠ ਕਰ ਜਾਂਦਾ। ਮੰਮੀ ਤਾਂ ਹੀ ਤਾਂ ਕਹਿੰਦੇ ਤੇ ਵੀ ਟੈਂਟ ਦੀ ਚੱਲ ਐਡੀ ਲੋੜ ਹੈ ਨਹੀਂ, ਫੇਰ ਵੀ ਮੈਂ ਕਿਹਾ ਚੱਲ ਫਰਕ ਕੋਈ ਨਹੀਂ ਪੈਂਦਾ, ਲਾਏ ਲੈਂਦੇ ਆ। ਤੇ ਸਿੱਧਾ ਕਰ ਦੇ ਬਾਈ ਮਾੜਾ ਜਿਹਾ ਪੈਪ। ਹਾਂ, ਇੱਥੇ ਬਾਈ ਗੁੱਲ ਮੇਖ ਕੱਢ ਲਓ। ਹਾਂ ਹਾਂ, ਕਿਤੇ ਹੈਂਗਰ ਜਾਂ ਨਾਲੇ ਨਾ ਆ ਜਾਵੇ ਆਹ, ਇਹਨੂੰ ਨਹੀਂ ਪੈਣੀ। ਉਹ ਕੱਢ ਲਓ, ਗੁੱਲ ਮੇਖ ਕੱਢ ਲਓ। ਉਹਦੇ ਨਾਲ ਤਾਂ ਬਾਈ ਪੈ ਸਕਦੀ।
ਜਿਹੜਾ ਤਾਰ।
ਤਾਰ ਵਾਲਾ ਉਹ ਜਿਹੜਾ ਹੈ, ਉਧਰੇ ਪਾ ਦੋ ਫਿਰ। ਆਹੋ, ਇੱਧਰ ਤਾਂ ਨਹੀਂ ਫਿਰ ਔਖਾ ਸਿਸਟਮ। ਰਾਤ ਫੇਰ ਮੈਂ ਕਹਿੰਦਾ ਨਗਰ ਕੀਰਤਨ ਕਰਕੇ ਬਾਈ ਲੇਟੇ ਵਿਹਲੇ ਹੋਏ ਹੈਂ।
ਨਗਰ ਕੀਰਤਨ ਕਰਕੇ ਕੋਈ ਲੰਗਰ ਵਾਲਾ ਨਾ।
ਉਹ ਜਿਹੜੇ ਲੰਗਰ ਲੂੰਗਰ ਲੱਗਣੇ ਆ ਹਨਾ, ਆਹ ਟੈਂਟ ਮੈਂ ਦੇਖਿਆ ਆਪਣੇ ਰੋਡ ਤੇ ਕਾਫੀ ਲੱਗੇ ਹੋਏ ਆ ਇਹਦੇ ਪਰ।
ਬਹੁਤ ਆ।
ਹਾਂ, ਨਗਰ ਕੀਰਤਨ ਅੱਜ ਨਿਕਲਣੇ ਬਹੁਤ ਆ ਬਾਬੇ ਨਾਨਕ ਦੇ ਭਾਈ ਪ੍ਰਕਾਸ਼ ਪੁਰਬ ਕਰਕੇ ਨਗਰ ਕੀਰਤਨਾਂ ਦਾ ਹੁਣ ਬਹੁਤ ਜ਼ੋਰ ਆ। ਲਓ ਜੀ, ਹੁਣ ਹੋਇਆ ਟਾਈਟ ਐਨ ਟੈਂਟ, ਬਣ ਗਈ ਗੱਲ। ਆਪਾਂ ਨੂੰ ਹੁਣ ਤਿੰਨ, ਆ ਆਪਣਾ ਹੀ ਆ ਬਾਈ ਸਮਾਨ ਆਹ। ਕੁਰਸੀਆਂ ਹੋ ਗਈਆਂ 20-25, ਟੱਬ, ਆਪਣਾ ਪਤੀਲੇ, ਪਲੇਟਾਂ। ਲਓ ਜੀ।
ਸਿੱਧੇ ਬੰਨ੍ਹ ਕੇ।
ਇਹ ਆਪਣਾ ਹੀ ਆ ਸਾਰਾ ਸਮਾਨ ਹੈ। ਬਸ ਠੀਕ ਆ, ਠੀਕ ਆ, ਬਣ ਗਈ ਗੱਲ। ਮੈਂ ਕਹਿੰਦਾ ਕਿਤੇ ਹੋਰ ਵੀ ਲਾਉਣਾ ਹੈ। ਅੱਛਾ, ਖੈਰਾਬਾਦ ਉੱਥੇ ਵੀ ਲੰਗਰ ਲੱਗਣਾ?
ਹਾਂ ਹਾਂ।
ਠੀਕ, ਬ੍ਰੈਡ ਪਕੌੜਿਆਂ ਦਾ ਹੈ। ਆਹੋ, ਉਹਨਾਂ ਨੇ ਤਾਂ ਆਪਣੇ ਪਿੰਡ ਵਾਲੇ ਵਾਸਤੇ ਹੀ ਲਾਉਣਾ, ਸਾਡੇ ਪਿੰਡ ਦਾ ਹੀ ਜਾਣਾ।
ਨਹੀਂ ਨਹੀਂ।
ਹਾਂ,
ਸਾਰੇ ਨਗਰ ਕੀਰਤਨ ਦੇ ਵਿੱਚ।
ਅੱਛਾ, ਜਿਹੜਾ ਹੋਰ ਵੀ ਆਉਣੇ ਆ। ਠੀਕ ਆ, ਠੀਕ ਆ, ਠੀਕ ਆ। ਤੇ ਚਲੋ ਬਾਈ ਦਾ ਧੰਨਵਾਦ ਆ ਭਾਈ, ਸਮਾਨ ਬਾਈ ਨੇ ਪਹੁੰਚਾਤਾ ਟਾਈਮ ਨਾਲ, ਕੁਰਸੀਆਂ ਕਰਸੀਆਂ ਸਾਰਾ ਕੁਝ ਆ ਗਿਆ। ਤੇ ਟੱਪ ਟੁੱਪ। ਮਹਾਰਾਜ, ਉਹ ਆ ਗਏ ਪਤੀਲੇ ਪਤੂਲੇ ਸਾਰੇ ਆਪਣੇ?
ਹਾਂਜੀ ਹਾਂਜੀ।
ਓਕੇ ਹੋ ਗਈ ਰਿਪੋਰਟ ਹੈ। ਉਹਨਾਂ ਨੂੰ ਮਾੜਾ ਜਿਹਾ ਮੇਰਾ ਬਾਈ ਪਾਣੀ ਪੂਣੀ ਮਾਰ ਕੇ।
ਪਾਣੀ ਨਹੀਂ ਆ ਰਿਹਾ ਉਧਰ।
ਪਾਣੀ ਆਉਂਦਾ ਨਹੀਂ ਕਿੱਥੇ? ਉਹ ਫਿਰ ਟੈਂਕੀ ਮੁੱਕ ਗਿਆ ਹੋਣਾ ਪਾਣੀ, ਮੋਟਰ ਚਲਾ ਦਿੰਦੇ, ਕੋਈ ਗੱਲ ਨਹੀਂ। ਉਹ ਮੋਟਰ ਚਲਾਇਓ, ਪਾਣੀ ਮੁੱਕ ਗਿਆ ਮੈਨੂੰ ਲੱਗਦਾ ਟੈਂਕੀ 'ਚ। ਤੇ ਆਹ ਬਣ ਗਿਆ ਆਪਣਾ ਇਹ ਹੁਣ ਗਰੇਵੀ ਗ੍ਰਾਈਂਡ ਹੋਣੀ ਆ ਇਹ ਵੀ ਸਾਰੀ ਹਨਾ, ਫੇਰ ਬਣਨੀ ਗੱਲ। ਲਓ ਭਾਈ, ਸਬਜ਼ੀ ਵਾਲਾ ਪ੍ਰੋਜੈਕਟ ਵੀ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ, ਟੈਂਟ ਵੀ ਆਪਣਾ ਆ ਗਿਆ ਤੇ ਕੰਮ ਹਜੇ ਬਹੁਤ ਜ਼ਿਆਦਾ ਛੜੇ ਹੋਏ ਆ। ਹਜੇ ਉਹ ਲੈ ਕੇ ਆਉਣਾ ਭਾਈ, ਕੇਕ ਕੂਕ ਲੈ ਕੇ ਆਉਣਾ ਏ, ਜੋ ਵੀ ਹਜੇ ਮਠਿਆਈ ਲੈ ਕੇ ਆਉਣੀ ਆ ਜਿਹੜੀ ਆਪਣਾ ਚਾਹ ਦੇ ਨਾਲ ਨੂੰ। ਮੰਮੀ ਰਾਂ ਦੇ ਨਜ਼ਾਰੇ ਆ ਇੱਥੇ ਆਰਾਮ ਗਏ ਬੈਠੀਆਂ।
ਆ ਚਾਨਣੀਆਂ ਕਿੰਨੀਆਂ ਸੋਹਣੀਆਂ ਐ।
ਚਾਨਣੀਆਂ?
ਜਿਹੋ ਜਿਹਾ ਸੂਟ ਹੋਵੇ ਇਹੋ ਜਿਹਾ ਤੇ ਮੈਂ ਤਾਂ ਐ ਕਹਿੰਨੀ ਆ।
ਹਾਂ।
ਪ੍ਰੋਗਰਾਮ ਤੋਂ ਬਾਅਦ ਚ ਨਾ ਜਿੰਨੀਆਂ ਜਣੀਆਂ ਆਉਣੀਆਂ, ਜਿਹਨੂੰ ਜਿਹਨੂੰ ਪਸੰਦ ਆਏ ਕਿ ਸੂਟ ਸਵਾ ਲੈਣਾ, ਚਾਨਣੀਆਂ ਮੋੜਨੇ ਨੂੰ।
ਹਾਂ। ਚਾਨਣੀ ਮੋੜਨੀ ਉਹ ਨਹੀਂ।
ਜਿੰਨੀਆਂ ਆ ਗਈਆਂ ਸਾਰੀਆਂ ਦਾ ਇੱਕ ਇੱਕ ਬਣ ਜਾਣਾ।
ਹਾਂ, ਇਹ ਵੀ ਕੰਮ ਲੋਟ ਆ। ਜਿੱਦਾਂ ਹੁਣ ਇੱਕ ਵਿਆਹ ਹੈ ਇਕੱਠਿਆਂ ਨੂੰ ਸਾਰੀਆਂ ਹੀ ਇੱਕੇ ਰੰਗ ਦੀਆਂ ਪਾ ਕੇ ਨਾਲੇ ਨਾਲੇ ਸੋਚਾਂ ਮਾ ਪਏ ਕਰੂੰਗਾ, ਅਗਲਾ ਦੇਖ ਕੇ ਉਹਨਾਂ ਨੇ ਕਹਿਣਾ ਭਾਈ ਕਿੱਥੇ ਤੇ ਲਿਆ ਇੰਨਾ ਕੱਪੜਾ ਤੁਸੀਂ?
ਇੰਨਾ ਥਾਨ ਕਿੱਥੇ ਤੇ?
ਇੰਨਾ ਇੰਨਾ ਇੱਕੋ ਜਿਹੇ ਜਿਹੇ ਸੂਟ ਭਾਈ ਕਿੱਥੇ ਤੇ ਲਿਆਈਆਂ ਤੁਸੀਂ, ਜਮਾਂ ਡਿੱਟੋ।
ਉਹੀ ਕੰਮ ਹੋ ਜਾਏਗਾ ਨਾ ਫਿਰ। ਕਈ ਵਾਰ ਪੈਲਸ ਵਿੱਚ ਜਾਂਦੇ ਨਾ ਜਾਂ ਹੋਰ ਟੈਂਟ ਲੱਗਿਆ ਹੁੰਦਾ, ਕਈ ਵਾਰ ਮੈਚ ਨਹੀਂ ਹੁੰਦਾ, ਅਗਲਾ ਕਹਿੰਦਾ ਮੇਰੇ ਸੂਟ ਨਾਲ ਮੈਚ ਹੋ ਰਿਹਾ।
ਕਿਸੇ ਦੀ ਚਾਨਣੀ ਨਾਲ ਮੈਚ ਕਰ ਗਿਆ, ਉਹਨਾਂ ਕਹਿਣਾ
ਵੀਡੀਓ
ਸਾਡੀ ਹੋਈ ਚਾਨਣੀ ਚੁੱਕ ਕੇ ਖੜੀ ਹੋਣੀ ਜਿਹੜੇ ਇਹੋ ਜਿਹੀ ਮੈਚ ਕਰਦੀਆਂ ਫਿਰਦੀਆਂ। ਉਹਨਾਂ ਨੇ ਜਦੇ ਪੁੱਛ ਵੀ ਜਾਣਾ, ਕਹਿਣਾ ਭੈਣੇ ਸਾਡੀ ਚਾਨਣੀ ਤਾਂ ਨਹੀਂ ਖੜੀ, ਮੈਚ ਕਰਦੀਆਂ ਫਿਰਦੀਆਂ ਨਾਲੇ।
ਹਾਂ। ਆਹੋ, ਨਹੀਂ ਚਲੋ ਟੈਂਟ ਮੰਮੀ ਵਧੀਆ ਲੱਗ ਗਿਆ ਹਨਾ ਉਹ।
ਉਹੀ ਤਾਂ ਗੱਲ ਆ। ਐਨੇ ਟੈਂਟ ਪਏ, ਮੈਂ ਕਿਹਾ ਪਿੰਦੇ ਐਨੇ ਟੈਂਟ
ਨਹੀਂ ਨਹੀਂ, ਇੰਨੇ ਉਹ ਗੱਲ ਪਤਾ ਕਿਆ ਏ, ਹੁਣ ਬਾਈ ਨੇ ਅੱਗੇ ਅੱਜ ਨਗਰ ਕੀਰਤਨ ਬਹੁਤ ਨਿਕਲਣੇ, ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਆਪਣੇ ਪਿੰਡ ਦਾ ਵੀ ਨਗਰ ਕੀਰਤਨ ਅੱਜ।
ਆਹੋ ਹੈਗਾ।
ਹਾਂ, ਤੇ ਉਧਰ ਵੀ ਹਾਜ਼ਰੀ ਲਵਾ ਕੇ ਆ ਹੋਣੀ ਆ।
ਅੱਜ ਪਹਿਲੀ ਵਾਰ ਹੋਇਆ।
ਹੈਂ?
ਬਈ ਨਗਰ ਕੀਰਤਨ ਪਿੰਡ 'ਚ ਆਪਾਂ ਆਪਣੇ ਘਰ ਦਾ ਕੰਮ ਕਰ।
ਉਹ ਇੱਧਰ ਪ੍ਰੋਗਰਾਮ ਫਿਰ ਪਹਿਲਾਂ ਗੌਰ ਨਹੀਂ ਨਾ ਕਰ ਹੋਈ।
ਨਹੀਂ, ਹਰ ਸਾਲ ਨਗਰ ਕੀਰਤਨ 'ਚ ਹੁੰਦੇ ਤੇ।
ਹਾਂ। ਬਿਲਕੁਲ, ਹਾਂ, ਚਲੋ ਆਏ ਆ।
ਮੈਂ ਵੀ ਪਰਸੋਂ ਚੌਥੇ ਗੁਰਲੀਨ ਕਹਿੰਦੀ, ਮੰਮਾ ਕਹਿੰਦੀ ਵੀ ਛੁੱਟੀ ਕਹਿੰਦੀ ਗੁਰਪੁਰਬ ਦੀ ਕਹਿੰਦੀ ਕਦ ਆਣੀ ਆ? ਮੈਂ ਕਿਹਾ ਮੈਂ ਦੇਖਦੀ ਆ, ਮੈਂ ਕਿਹਾ ਗੁਰਪੁਰਬ ਦੀ ਡੇਟ ਤਾਂ ਇਸ ਵਾਰ ਮੈਂ ਦੇਖੀ ਹੋਣੀ ਜਦੇ, ਮੈਂ ਕਿਹਾ 5 ਤਰੀਕ ਆਂਦੀ ਆ, ਮੈਂ ਕਿਹਾ ਉਸ ਦਿਨ ਤਾਂ ਜੈਸਮੀਨ ਨਹੀਂ ਆਣਾ।
ਹਾਂ।
ਮੈਂ ਇਹਨੂੰ ਕਿਹਾ, ਮੈਂ ਕਿਹਾ ਕੋਈ ਨਾ ਸ਼ਾਮ ਤੱਕ, ਮੈਂ ਕਿਹਾ ਸਾਜਰੇ ਆ ਜਿਓ, ਚੱਲ ਘਰ ਦੀਵੇ ਵੀ ਕਰਨੇ ਆ।
ਹਾਂ, ਬਿਲਕੁਲ।
ਮੈਂ ਕਿਹਾ ਇੱਥੇ ਦੇ ਕੰਮ ਨਿਬੇੜ ਕੇ ਘਰ ਨੂੰ ਸਾਜਰੇ ਜਾ ਹੋਣਾ।
ਇਹ ਤਾਂ ਹੈ ਭਾਈ, ਇਹ ਸ਼ਾਮ ਨੂੰ ਦੀਵੇ ਵੀ ਬਾਲ ਹੋਣੇ ਹਨਾ ਗੁਰਪੁਰਬ ਕਰਕੇ। ਹਾਂ, ਤੇ
ਹਾਂ, ਬਾਲਦੇ ਅੱਜ।
ਗੁਰਦੁਆਰੇ ਮਾ ਹਾਂ ਲਾ ਕੇ ਨਹੀਂ ਆਉਂਦੇ ਹੁੰਦੇ ਮੋਮਬੱਤੀ?
ਬਾਲਦੇ ਦੀਵੇ ਮੋਮਬੱਤੀਆਂ।
ਬਾਲਦੇ ਹੁੰਦੇ।
ਕੁੜੀ ਨੂੰ ਮੱਥਾ ਟਿਕਾ ਲਿਆਇਓ ਹਰਗੁਣ ਨੂੰ ਤੇ ਨਾਲੇ ਉੱਥੇ।
ਹਾਂ, ਇਹ ਵੀ ਗੱਲ ਠੀਕ ਆ। ਨਾਲੇ ਚਲੋ ਆਪਣੀ ਹਾਜ਼ਰੀ ਲੱਗ ਜਾਣੀ, ਕਿਉਂਕਿ ਹੁਣ ਦਿਨ ਮਾ ਅਸੀਂ ਗੈਰ ਹਾਜ਼ਰ ਆ ਭਾਈ, ਦਿਨ ਮਾ ਸਾਡਾ ਇੱਧਰ ਪ੍ਰੋਗਰਾਮ ਕਰ।
ਪ੍ਰੋਗਰਾਮ ਹੁੰਦਾ ਹੀ ਆ ਤੇ ਬੱਚੇ ਸ਼ਬਦ ਗਾਉਂਦੇ ਆ।
ਹਾਂ, ਸ਼ਾਮ ਨੂੰ ਨਾਲੇ ਜਾ ਆਵਾਂਗੇ, ਨਾਲੇ ਆਪਣਾ ਉੱਥੇ ਹਾਜ਼ਰੀ ਲਵਾ ਆਵਾਂਗੇ।
ਨਹੀਂ, ਜਦ ਨਗਰ ਕੀਰਤਨ ਆਉਣਾ ਏ ਵਾਪਸ ਮੁੜ ਕੇ।
ਹੈਂ?
ਜਦ ਨਗਰ ਕੀਰਤਨ ਉਧਰ ਤੇ ਆਉਣਾ ਏ ਮੰਡ ਦੇ ਗੁਰਦੁਆਰੇ ਤੇ, ਜਦੇ ਆਪਾਂ ਉੱਥੇ ਰਲ ਜੂਗੇ।
ਨਾਲ ਰਲ।
ਆਹੋ।
ਨਗਰ ਕੀਰਤਨ ਨਾਲ ਰਲ ਜਿਓ।
ਉੱਥੇ ਰਲ ਜਾਣਾ।
ਆਹੋ, ਆਉਂਦੇ ਆਉਂਦੇ ਹੋਏ ਨਾ ਮੈਂ ਤੁਹਾਨੂੰ ਉੱਥੇ ਗੱਡੀ 'ਚ ਉਤਾਰ ਆਉਂਗਾ, ਆਉਂਦੇ ਆਉਂਦੇ ਸੇਵਾ ਕਰ ਲਿਓ, ਠੀਕ ਨੀ? ਆਪਣਾ ਅੱਧੇ ਕੁ ਰਸਤੇ ਤੇ, ਚਾਹੇ ਗੁਰਦੁਆਰੇ 'ਚ ਮੰਡ ਵਾਲੇ 'ਚ ਉਤਾਰ ਆਉਂਗਾ, ਜਿੱਥੇ ਤੇ ਤੁਰਨਾ ਵਾਪਸ ਇੱਧਰ ਨੂੰ।
ਉੱਥੇ 4 ਵਜੇ ਤੁਰ ਪੈਣਾ, ਫਿਰ 4 ਵਜੇ ਨਹੀਂ ਨਾ ਤੁਹਾਤੇ ਇੰਨੀ ਛੇਤੀ ਜਾ ਹੋਣਾ।
ਨਿਆਣਿਆਂ ਨਾਲ ਨਿਆਣੇ।
ਹਾਂ।
ਉਰੇ ਰਿਸ਼ਤੇਦਾਰ ਘਰ ਆਏ।
ਹੈਂ?
ਉਰੇ ਰਲ ਜਾਣਾ, 7 ਕੁ ਵਜੇ ਆ ਜਾਣਾ ਉਰੇ।
ਅਸੀਂ ਤੁਰ ਕੇ ਚੱਲ ਜਾਣਾ।
ਹਾਂ।
ਇੱਥੇ ਤੇ ਰਲ ਜਿਓ, ਜਿਹੜੀ ਆ ਸੜਕ ਹੈ।
ਆਹੋ, ਇੱਥੇ ਤੇ ਰਲ ਜੂਗੇ। ਹਾਂ, ਇੱਧਰ ਮਿਲੋ ਜੀ ਪਾਪਾ ਜੀ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਅੱਜ ਤਾਂ ਲਾਣੇਦਾਰ ਸਾਹਿਬ ਨੇ ਭਾਈ ਸਾਜਰੇ ਹੀ ਨੀਲੀ ਪੱਗ ਬੰਨ੍ਹ ਲਈ ਅਕਾਲੀ ਦਲ ਵਾਲੀ। ਸਾਜਰੇ ਹੀ ਟੌਰ ਕੱਢਤੀ ਅੱਜ ਪਾਪਾ ਜੀ ਫਿਰ, ਹੈਂ?
ਉਹ ਫਿਰ ਹੁਣ ਅਸੀਂ ਤੈਨੂੰ ਕਹਿਣਾ ਉਹਦੇ ਬਾਰੇ
ਭਲਵਾਨੀ ਗੇੜੇ ਪਰ, ਭਲਵਾਨੀ ਗੇੜੇ ਭਰੇ ਆ ਭਾਈ।
ਗੇੜੀ ਛੇੜੀ ਪਰੇ ਆ।
ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ।
ਜੇ ਤੁਸੀਂ ਕੋਈ ਕੰਮ ਨਹੀਂ ਸਾਰੀ ਕਰਿਆ, ਫਿਰ ਡੈਡੀ ਸਿੱਧਾ ਜਿਹਾ ਹੋ ਕੇ ਤੇ ਰੋਬ ਤਾਂ ਮਾਰੂਗਾ, ਟੌਰ ਸ਼ੋਰ ਕੱਢ ਕੇ ਤੁਹਾਡੇ ਉੱਪਰ।
ਹਾਂ।
ਆਹ ਕੰਮ ਤੁਸੀਂ ਏਦਾਂ ਕਿਉਂ ਨਹੀਂ ਕਰਿਆ?
ਇਹ ਤਾਂ ਉਹ ਤਾਂ ਫਿਰ ਹੈਗਾ ਹੀ ਆ, ਲਾਣੇਦਾਰ ਦਾ ਹੋਰ ਕੰਮ ਕਿਆ ਹੁੰਦਾ?
ਉਹੀ ਤਾਂ ਕਹਿੰਦੀ ਫਿਰ ਅਗਲੇ ਡੈਡੀ ਜੀ ਸਾਜਰੇ ਤਿਆਰ ਹੋ ਗਏ।
ਲਾਣੇਦਾਰ ਸਾਹਿਬ ਨੇ ਹੁਣ ਕੁਰਸੀ 'ਤੇ ਬੈਠ ਗਏ, ਬਾ ਆਰਡਰ ਦੇਣਾ ਵੀ ਆਏਂ ਕਰੋ, ਆਹ ਕਰੋ ਭਾਈ, ਹਲਵਾਈਆਂ ਪਰ ਨਿਗਾਹ ਰੱਖਣੀ ਆ, ਟੈਂਟ, ਹੁਣ ਟੈਂਟ ਤਾਂ ਚਲੋ ਲੱਗ ਗਿਆ, ਇਹੀ ਕੰਮ ਹੁੰਦਾ ਲਾਣੇਦਾਰ ਸਾਹਿਬ ਦਾ।
ਜੇ ਕੋਈ ਡੰਗਰ ਖੁੱਲ ਗਿਆ ਤਾਂ ਹਾਕ ਮਾਰ ਦੋ।
ਜੇ ਡੰਗਰ ਖੁੱਲ ਗਿਆ ਤਾਂ ਦੱਸ ਦੋ ਵੀ ਭਾਈ ਵੀ ਡੰਗਰ ਖੁੱਲ ਗਿਆ ਜੀ।
ਹਾਕ ਮਾਰ ਦੋ।
ਪਰਨੇ ਨਾਲ ਇੰਨਾ ਰੋਬ ਨਹੀਂ ਆਉਂਦਾ, ਪੱਗ ਨਾਲ ਜ਼ਿਆਦਾ ਰੋਬ ਆਉਂਦਾ।
ਹਾਂ, ਠੀਕ ਨੀ, ਇਹ ਗੱਲਾਂ ਏ, ਵਧੀਆ ਗੱਲ ਆ ਵੈਸੇ। ਰੋਬ ਤਾਂ ਫੇਰ ਅੱਜ ਤਾਂ ਵੈਸੇ ਜ਼ਿਆਦਾ ਹੀ ਰੋਬ ਆ ਪਾਪਾ ਜੀ, ਅੱਜ ਤਾਂ ਵੈਸੇ ਪੂਰਾ ਰੋਬ ਆ ਪੱਗ 'ਚ।
ਛੇਤੀ ਬਿੰਦੇ ਐਤਕੀ ਨਾ ਨਾਲੇ ਕੇਕ ਥੋੜਾ ਹੀ ਲਿਆਈ।
ਹਾਂ।
ਨਿਆਣੇ ਬਿਮਾਰ ਆ ਸਾਰੇ, ਆਪ ਵੀ ਬੰਦਾ ਬਿਮਾਰ ਆ, ਅਸੀਂ ਵੀ ਬਿਮਾਰ ਆ, ਗਲ ਪਹਿਲਾਂ ਹੀ ਸਭ ਦੇ ਖਰਾਬ ਹੋਏ ਵੇ।
ਚੀਜ਼ ਤਾਂ ਥੋੜੀ ਥੋੜੀ ਚੰਗੀ ਲੱਗਦੀ ਆ, ਫਿਰ ਜ਼ਿਆਦਾ ਖਾਈ ਖਰਾਬ ਕਰ ਦਿੰਦੀ।
ਫਿਰ ਨਿਆਣੇ ਨਾ ਉਨੇ ਹੀ ਜ਼ਿਆਦਾ ਪਾ ਪਾ ਕੇ ਖਾਈ ਜਾਂਦੇ ਜਿੰਨੀ ਚੀਜ਼ ਜ਼ਿਆਦਾ ਹੁੰਦੀ ਹੈ।
ਹਾਂ ਹਾਂ ਹਾਂ, ਇਹ ਤਾਂ
ਥੋੜੀ ਚੀਜ਼ ਹੋਵੇ ਨਿਆਣੇ ਨੂੰ ਵੰਡ ਕੇ ਦੇ
ਦੂੰਗੇ, ਬਾਰ ਬਾਰ ਖਵਾਈ ਜਾਣਾ ਨਿਆਣਿਆਂ ਨੂੰ ਜਿੰਨਾ ਕੇਕ ਦੇਖ।
ਪਿਛਲੀ ਵਾਰ ਥੋੜਾ ਜਿਹਾ ਕੇਕ ਬੜਾ ਲਿਆ ਹੋ ਗਿਆ ਤਾਂ 3 ਕਿਲੋ ਦਾ ਲਿਆ ਹੋ ਗਿਆ ਤਾਂ, ਪਤਾ ਨਹੀਂ ਭਾਈ ਉਹ
3, 3.5 ਕਿਲੋ ਦਾ। ਮੈਂ ਕਹਿੰਦੀ ਤੂੰ ਐਤਕੀ ਐਂ ਕਰੀ, ਦੋ ਨਾ ਕਿਲੋ ਕਿਲੋ ਵਾਲੇ ਦੋ ਲੈ ਆਵੇ ਬਸ।
ਆਹੋ, ਕਿਲੋ ਕਿਲੋ ਵਾਲੇ ਦੋ ਲੈ ਆਈ।
ਹਾਂ।
ਇਹ ਮਤਲਬ ਜੇ ਘਟ ਗਿਆ ਫਿਰ ਦੂਆ ਕੱਟ ਲੂੰਗੇ।
ਠੀਕ ਆ।
ਹਨਾ?
ਨਹੀਂ, ਕੱਟਣੇ ਦਾ ਇੱਕੋ ਕੱਟ ਹੋਣਾ।
ਨਹੀਂ, ਕੱਟ ਜੇ ਘਟ ਗਿਆ ਫਿਰ ਦੂਆ ਕਟਿੰਗ ਕਰਕੇ ਫਿਰ ਵਿੱਚ ਉਹ ਕਰ।
ਏਦਾਂ ਗੱਲ ਪਤਾ ਕਿਆ ਕਰੂੰਗੇ, ਕਿਲੋ ਕਿਲੋ ਵਾਲੇ ਦੋ ਕੇਕ ਲਿਆਵਾਂਗੇ, ਠੀਕ ਆ ਨਾ, ਇੱਕ ਕੱਟ ਲੂੰਗੇ, ਦੂਜਾ ਫਿਰ ਜਦ ਵਰਤਾਉਣਾ ਏ ਉਹ ਐਦਾਂ ਹੀ ਵਰਤ ਲੈਣਾ, ਠੀਕ ਨੀ? ਹਾਂ।
ਇੱਕ ਤਾਂ ਇਹਦੇ ਪਰ ਜ਼ਿਆਦਾ ਕਰੀਮ ਇਹ ਹੁੰਦੀ ਆ, ਉਹ ਕਰੀ ਹੋਈ, ਉਹ ਗਲੇ 'ਚ ਲੱਗ ਜਾਂਦੀ ਜਾ ਕੇ।
ਹਾਂ।
ਖੰਘ ਹੀ ਆਈ ਜਾਂਦੀ ਆ ਬਾਅਦ
ਕਿਉਂਕਿ ਜ਼ਿਆਦਾ ਬੜਾ ਕੇਕ ਹੁੰਦਾ ਨਾ, ਬ੍ਰੈਡ ਲਾ ਕੇ ਕੇਕ ਉਹ ਪੇਸਟ ਜ਼ਿਆਦਾ ਉਹ ਲਾਉਂਦੇ ਉਹ।
ਹੂੰ।
ਕਰੀਮ ਜ਼ਿਆਦਾ
ਕਰੀਮ ਜ਼ਿਆਦਾ ਲਾਈ ਜਾਂਦੇ ਆ, ਬ੍ਰੈਡ ਲਾਤਾ, ਕਰੀਮ ਲਾਤੀ, ਜਿੰਨ ਬੜਾ ਬਣਾਉਣੇ ਵਾਸਤੇ ਆਹ ਚੀਜ਼।
ਹੋਰ ਆਹੀ ਕੁਛ ਹੁੰਦਾ ਫਿਰ।
ਇਹ ਤਾਂ ਹੈ। ਤੇ
ਉਹੀ ਆ, ਜਿੰਨੀ ਚੀਜ਼ ਥੋੜੀ ਹੋਊਗੀ ਨਿਆਣੇ ਨੂੰ ਆਪਣੇ ਥੋੜੇ ਥੋੜੇ ਪਾ ਕੇ ਦੇ ਦੇ, ਨਿਆਣੇ ਨੇ ਹਟਣਾ ਹੈ ਨੀ ਚੀਜ਼ ਦੇਖ ਕੇ ਪਈ ਫਿਰ।
ਅੱਛਾ, ਐਂ ਆ।
ਹੋਰ ਦੇ ਦੇ, ਹੋਰ ਦੇ ਦੇ, ਆਹੀ ਹੋਈ ਜਾਣਾ ਫਿਰ।
ਬਿਲਕੁਲ, ਬਿਲਕੁਲ, ਹਾਂ।
ਜਾਂ ਤਾਂ ਸਾਰੀ ਕੌਲੀ 'ਚ ਪੈ ਜਾਣੀ ਨਾ, ਨਹੀਂ ਦਿਖਣਾ, ਫਿਰ ਇਹਨੇ ਮੰਗਣੇ ਤਾਂ ਆਪੇ ਬੰਦ ਹੋ ਜਾਣਾ।
ਇੰਨਾ ਤਾਂ ਪਿਆ, ਤੁਸੀਂ ਉਹੀ ਕਰੀ ਜਾਂਦੀਆਂ, ਇੰਨਾ ਤਾਂ ਪਿਆ, ਨਿਆਣੇ ਨੇ ਕਹਿਣਾ, "ਮੰਮਾ ਇੰਨਾ ਪਿਆ, ਮੰਮੀ ਇੰਨਾ ਪਿਆ।"
ਫਿਰ ਨਿਆਣੇ ਨਾਲ ਝਿੜਕ
ਥੋੜਾ ਹੋਊਗਾ ਨਾ।
ਬਿਲਕੁਲ, ਇਹ ਵੀ ਗੱਲ ਆ ਭਾਈ।
ਜੇ ਮਾੜਾ ਜਿਹਾ ਝਿੜਕਦਾ ਤਾਂ ਰੋਣੇ ਸਟਾਰਟ ਹੋ ਜਾਂਦੇ ਇਹ।
ਸਹੀ ਗੱਲ ਆ।
ਆਪਣੀ ਕੁੜੀ ਦਾ ਐਗਜ਼ਾਮਪਲ ਦਿੰਦੀ ਆ।
ਹਾਂ।
ਉਹ ਝਿੜਕੀ ਜਮਾ ਨਹੀਂ ਸੁਣਦੀ।
ਨਹੀਂ, ਗੱਲ ਠੀਕ ਹੈ, ਫਿਰ ਨਿਆਣਾ ਬੰਦਾ ਜੇ ਹੁਣ ਝਿੜਕੂਗਾ ਫਿਰ ਊਂ ਰੋਣ ਲੱਗ ਜਾਂਦੇ ਆ।
ਉਹੀ ਤਾਂ ਗੱਲ ਆ।
ਠੀਕ ਨੀ?
ਫਿਰ ਜੇ ਮਾਂ ਨੂੰ ਨਹੀਂ ਤਰਸ ਆਉਂਦਾ, ਫਿਰ ਬਾਪ ਨੂੰ ਜ਼ਿਆਦਾ।
ਹਾਂ।
ਹੈਗੀ ਆ, ਕੁੜੀਆਂ ਦਾ ਫਿਰ ਨੂਰ ਦੇ ਪਾਪਾ ਬਹੁਤ ਝਿੜਕਦਾ, ਪਰ ਇਹ ਮੇਰੀ ਨੂਰ ਮਿੱਠਾ ਖਾਂਦੀ ਨੀ, ਉਹਦੀ ਕੋਈ ਟੈਨਸ਼ਨ ਨਹੀਂ।
ਭਾਈ ਹੁਣ ਨੂਰ ਦੇ ਜਨਮ ਦਿਨ ਨੂੰ ਕਿਆ ਕਰੂੰਗੇ? ਮੈਂ ਤਾਂ ਆਹੀ ਰਹਿ ਹੋਇਆ ਨਾ, ਬਹੁਤ ਕੇਕ ਤਾਂ ਖਾਣਾ ਨਹੀਂ।
ਉਹਦੇ ਵਾਸਤੇ ਸਪੈਸ਼ਲ ਨਿਊਡਲਾਂ ਦਾ।
ਮੈਂ ਆਪ ਉਹੀ ਕਹਿਣ ਲੱਗਿਆ ਤਾਂ।
ਜਾਂ ਨਿਊਡਲਾਂ ਦਾ ਕੇਕ ਬਣਵਾਉਣਾ ਪੈਣਾ ਜਾਂ ਲੱਡੂਆਂ ਦਾ ਕੇਕ ਬਣਾਉਣਾ ਪੈਣਾ, ਲੱਡੂ ਖਾਂਦੀ।
ਲੱਡੂ ਖਾ ਲੈਂਦੀ ਆ? ਚੱਲ ਇੱਕ ਲੱਡੂ ਇਹ ਕੱਟ ਦੂੰਗੇ।
ਨਹੀਂ, ਨਿਊਡਲ ਖਾਉਂਗੇ ਨਾ, ਕੱਲਾ ਕੱਲਾ ਮੂੰਹ ਚ ਪਾਈ ਜਾਣਾ ਤੇ ਖਾਈ ਜਾਣਾ। ਇੱਕ ਪਲੇਟ ਮੈਂ ਕਹਿੰਦੀ ਨਿਊਡਲ ਹੀ ਲਿਆ ਕੇ ਰੱਖ ਲਿਓ, ਨਾਲ ਕੇਕ ਕਟਾ ਲਿਓ, ਨਿਊਡਲ ਰੱਖ ਲਿਓ।
ਭਾਈ ਨੂੰ ਕਹੋਗੇ ਵੀ ਸਾਨੂੰ ਕੇਕ ਹੀ ਨਿਊਡਲਾਂ ਵਾਲਾ ਬਣਾ ਕੇ ਦੇ।
ਉਹਨੂੰ ਕਹਿਣਾ ਯਾਰ ਤੂੰ ਕੇਕ ਹੀ ਨਮਕੀਨ ਬਣਾ ਦੇ।
ਉਹਨੇ ਖਾਣਾ ਹੀ ਨਹੀਂ ਨਮਕੀਨ, ਉਹ ਵੀ ਨਹੀਂ ਦੇਖ ਕੇ ਖਾਣਾ
ਨਹੀਂ ਖਾਂਦੀ, ਮਿੱਠਾ ਖਾਂਦਾ ਹੈ।
ਮਿੱਠਾ ਨਹੀਂ ਖਾਂਦੀ।
ਖਿਲਾ ਦੇ।
ਖਾਂਦੀ ਆ।
ਲੱਡੂ ਖਿਲਾ ਦੇ, ਉਹ ਬਰਫੀ ਖਿਲਾ ਦੇ ਪਤੀਸੇ ਦੀ।
ਹਾਂ।
ਉਹ ਖਾ ਲੂਗੀ।
ਨਹੀਂ, ਪਤੀਸਾ ਲੈ ਆਵੇ।
ਤੇ ਬਾਕੀ ਹੋਰ ਕਿਆ ਖਾਂਦੀ ਆ?
ਹਾਂ।
ਨਿਊਡਲ।
ਇਹਤੇ ਦਾ ਨਾ ਆਪਾਂ ਕੇਕ ਕਟਾ ਲੈਣਾ।
ਜਿਵੇਂ ਨਿਆਣਾ ਹੁੰਦਾ ਨਾ, ਕੇਕ ਬਣੂ ਤਾਂ ਟੁੱਟ ਟੁੱਟ ਪੈਂਦਾ।
ਦੀਦੀ, ਆਪਾਂ ਪਤਾ ਕਿਆ ਕਰਨਾ, ਕੇਕ ਨੂਰ ਤੇ ਕਟਾ ਲੈਣਾ, ਇਹਦਾ ਮੂੰਹ ਮਿੱਠਾ ਕਰਨੇ ਨੂੰ ਆਪਾਂ ਨੇ ਪਤੀਸੇ ਦੀ ਬਰਫੀ ਰੱਖ ਲੈਣੀ।
ਠੀਕ ਨੀ ਐਦਾਂ?
ਜੇ ਕੇਕ ਧੱਕੇ ਨਾਲ ਆਇਆ ਨੇ ਕਾਣ ਤੇ ਜਾਣਾ।
ਕਾਣ ਤੋਂ ਜਾਣਾ, ਹਾਂ, ਇਹ ਵੀ ਗੱਲ ਆ।
ਇਹਦੇ ਵੀ ਬਰਥਡੇ ਦੀ ਡੇਟ ਕਿਸੇ ਦਿਨ ਫਿਕਸ ਕਰੋ ਬੈਠ ਕੇ।
ਅਸੀਂ ਭਾਈ ਤਾਂ ਨਹੀਂ ਤਾਂ ਕਰਿਆ, ਨਾ ਤਾਂ ਸਾਡੀ ਹਰਗੁਣ ਦੀ ਉਰੇ, ਨਾ ਸਾਡੀ ਜੈਸਮੀਨ ਦੀ।
ਹਾਂ, ਹਾਂ।
ਵੀ ਨਾਲੇ ਫਿਰ ਵੀ ਆਏ ਹੁੰਦਾ ਜੇ ਹੁਣ ਕੱਟਣੇ ਤਾਂ ਅਸੀਂ ਅੱਜ ਵੀ ਕੱਟ ਦਿੰਦੇ।
ਹਾਂ।
ਪਰ ਆਏ ਹੋ ਜਾਣਾ ਪ੍ਰੋਗਰਾਮ ਉਹਦਾ,
ਹਾਂ।
ਫਿਰ ਐਂ ਨਾ, ਉਹਨਾਂ ਦਾ ਵੀ ਪ੍ਰੋਗਰਾਮ ਖਰਾਬ ਹੋ ਜਾਂਦਾ।
ਹਾਂ।
ਸਾਡੇ ਲਾਗ
ਸਪੈਸ਼ਲ, ਇਹਦਾ ਸਪੈਸ਼ਲ ਕਰੂੰਗੇ।
ਬਿਲਕੁਲ।
ਉਹਨਾਂ ਦਾ ਵੀ ਹੁਣ ਸਪੈਸ਼ਲ ਆ, ਚੱਲ ਅੱਜ ਉਹਨਾਂ ਦਾ ਹੋ ਜਾਊਗਾ, ਪਰ ਅਸੀਂ ਨੂਰ ਦਾ ਵਿੱਚ ਮਿਕਸ ਨਹੀਂ ਕਰਨਾ ਹੈਗਾ।
ਮਿਕਸ ਨਹੀਂ ਕਰਨਾ ਭਾਈ, ਹਨਾ। ਨੂਰ ਦਾ ਸਵਾਗਤ, ਨੂਰ ਦਾ ਜਨਮ ਦਿਨ ਆ ਜਿਹੜਾ, ਉਹ ਐਨ ਫਿਰ ਅਲੱਗ ਤੋਂ ਸਪੈਸ਼ਲ ਹੀ ਕਰਾਂਗੇ ਨਾਲੇ। ਹੈਂ?
ਪ੍ਰਾਹੁਣਾ ਆਉਂਦਾ ਆਪਣੇ ਘਰੇ ਕੋਈ।
ਪ੍ਰਾਹੁਣਾ ਆਉਂਦਾ। ਮੀਤ ਦੀਦੀ ਆ।
ਹਾਜ਼ਰ ਉਹਨੂੰ।
ਬੈ ਕਹਿੰਦੇ ਮੀਤ ਦੀਦੀ ਆ ਦੱਸ।
ਉਹ ਤਾਂ ਕੋਈ ਹੋਰ ਸੀ।
ਨਹੀਂ, ਹੋਰ
ਉਹ ਤਾਂ ਗਾਂਹ ਲੰਘ ਗਏ।
ਗਾਹਾਂ ਚਲੇ ਗਈ ਤੇ
ਅਸੀਂ ਦੇਖੀ ਗਏ ਉੱਥੇ ਖੜ ਕੇ, ਆਈ ਨਹੀਂ, ਆਈ ਨਹੀਂ, ਉੱਥੇ ਪਹੁੰਚ ਗਏ।
ਸਾਨੂੰ ਭੁਲੇਖਾ ਲੱਗ ਗਿਆ ਭਾਈ ਕਿਤੇ ਮੀਤ ਦੀਦੀ ਆ ਗਈ ਸਾਡੀ। ਹਾਂਜੀ ਮਹਾਰਾਜ, ਜੇ ਕੋਈ ਸਮਾਨ ਸਮੂਨ, ਆਟਾ ਦੰਨੇ ਆ ਬਾਈ, ਮੰਮੀ ਦਿਓ ਆਟਾ। ਤੇ ਭਾਈ ਸਮਾਨ ਸਾਰਾ ਆਪਣਾ ਚੱਲ ਰਿਹਾ ਏ ਜੋ ਵੀ ਆ।
ਹੋ ਗਈ ਤਿਆਰੀ ਤਾਂ ਹੋਈ ਵੀ ਹੋਵੇ ਸੇ।
ਹਾਂ।
ਚੱਲ ਹੁਣ ਤੂੰ ਆਏਂ ਕਰ, ਛੇਤੀ ਦੇ ਕੇ ਨਹਾ ਧੋ ਲੈ।
ਹਾਂ।
ਫਿਰ ਆਪਾਂ ਜੈਸਮੀਨ ਨੂੰ ਲਿਆ ਕੇ ਫਿਰ ਕੇਕ ਵੀ ਲਿਆਵਾਂਗੇ।
ਫਿਰ ਜਾਣਾ ਕਿਹਨੇ ਕਿਹਨੇ ਹੁਣ ਨਾਲ ਮੇਰੇ?
ਹੁਣ ਮੈਨੂੰ ਆਏਂ ਆਪ ਦੇਖ ਲਓ ਵੀ ਕਿਹਨੂੰ ਕਿਹਨੂੰ ਲੈ ਕੇ ਜਾਣਾ ਤੈਂ।
ਐਂ ਕਰਦੇ ਆ, ਵੈਸੇ ਤਾਂ ਮੰਮੀ ਕਹਿੰਦੇ ਬਹੁਤੇ ਜਾਣੇ ਨਹੀਂ ਜਾਂਦੇ ਹੁੰਦੇ, ਹੈਂ। ਚਲੋ ਐਦਾਂ ਕਰਦੇ ਆਪਾਂ, ਮੈਂ ਕਹਿੰਦਾ ਦੀਦੀ ਦੋਹੇ ਜਾਣੇ ਤੁਸੀਂ ਚਲੋ, ਹੈਨਾ। ਦੀਦੀ ਹੋ ਗਈ, ਛੋਟੀ ਦੀਦੀ ਹੋ ਗਈ ਤੇ ਭਾਬੀ ਹੋ ਗਈ, ਤਿੰਨੇ ਜਣੀਆਂ ਚਲੋ, ਠੀਕ ਨੀ? ਤੇ ਆਪਾਂ ਚਾਰੇ ਜਾਣੇ ਚੱਲਦੇ ਆਂ। ਗੱਡੀ ਆਪਣੇ ਕੋਲ ਉਹਨਾਂ ਵਾਲੀ ਓ ਹੈਗੀ ਆ ਬੜੀ। ਹਾਂ, ਉਹਦੇ 'ਚ ਆ ਹੋ ਜਾਣਾ, ਕੋਈ ਨਹੀਂ, ਬਾਅਦ ਮਾ ਦੇ ਦਾਂਗੇ ਉਹਨਾਂ ਨੂੰ ਪ੍ਰੋਗਰਾਮ ਭੁਗਤਾ ਕੇ। ਪਹਿਲਾਂ ਪ੍ਰੋਗਰਾਮ ਭੁਗਤਾ ਲਈਏ, ਗੱਡੀ ਫੇਰ ਪਹੁੰਚਾ ਦਾਂਗੇ ਭਾਈ।
ਪਹਿਲਾਂ ਅਸੀਂ ਲਾਹਾ ਲੈ।
ਹਾਂ, ਗੱਡੀ ਦਾ ਇਦਾਂ ਹੋ ਗਿਆ ਨਾ, ਮੇਰੇ ਵਾਲੀ ਇੱਕ ਦਿਨ ਹੋ ਗਈ ਖਰਾਬ ਗੱਡੀ। ਅਸੀਂ
ਜਿਹੜੀ ਵੀ ਖੜੀ ਪਰ ਆਣੇ ਨਹੀਂ ਫਿਰ ਇਹ ਚ ਇੰਨੇ।
ਨਹੀਂ ਨਹੀਂ, ਉਹਦੇ 'ਚ ਲੈ ਜਾਣਾ।
ਫਿਰ ਕੇਕ ਵੀ ਰੱਖ ਹੋਣਾ ਉਹਦੇ ਕਰਕੇ।
ਹਾਂ, ਤੇ ਗੱਡੀ ਆਏਂ ਆ, ਮੇਰੇ ਵਾਲੀ ਇੱਕ ਦਿਨ ਹੋ ਗਈ ਖਰਾਬ, ਅਸੀਂ ਗਏ ਹੋਏ ਤੇ ਭਾਂਬਰੀ, ਮਾਸੀ ਜੀ ਦੇ ਘਰਾਂ, ਤੇ ਉੱਥੇ ਜਾਂ ਤੁਰਨ ਲੱਗੇ ਖਰਾਬ ਹੋ ਗਈ ਗੱਡੀ, ਫਿਰ ਉੱਥੇ ਤੇ ਮੈਨੂੰ ਚਾਚਾ ਜੀ ਵਾਲੀ ਲਿਆਣੀ ਪਈ। ਉਹ ਹੈ ਕੋਈ ਛੋਟਾ ਜਿਹਾ ਹੀ ਫਾਲਟ ਤਾ, ਚਾਚਾ ਜੀ ਨੇ ਠੀਕ ਕਰਾ ਲਈ ਤੀ ਉਹ।
ਬੈਟਰੀ ਤਾਂ ਨਵੀਂ ਪਵਾਈ ਤੀ ਨਾ?
ਬੈਟਰੀ ਤਾਂ ਨਵੀਂ ਆ, ਕੋਈ ਪਲੱਗ ਪਲੁੱਗ ਦਾ ਹੀ ਚੱਕਰ ਤਾ। ਫਿਰ ਉਹ ਚਾਚਾ ਜੀ ਨੇ ਦਿਖਾ ਲਿਆ ਉੱਥੇ ਕਿਸੇ, ਹਾਂ, ਸਵੇਰੇ, ਮਤਲਬ ਉਦਣ ਤਾਂ ਰਾਤ ਨੂੰ ਮਿਲਿਆ ਨਹੀਂ ਕੋਈ ਇਲੈਕਟ੍ਰੀਸ਼ਨ, ਹਨੇਰਾ ਤਾ, ਰਾਤ ਤੀ। ਦੂਏ ਦਿਨ ਫਿਰ ਚਾਚਾ ਜੀ ਨੇ ਦਿਖਾ ਲਿਆ ਤਾ, ਤਾਂ ਮੁੜ ਕੇ ਫਿਰ ਬਟਾਈ ਨਹੀਂ ਹੋਈਆਂ ਗੱਡੀਆਂ। ਮੇਰੇ ਵਾਲੀ ਉਹਨਾਂ ਕੋਲ ਚੱਲਦੀ ਆ।
ਹੋਏ ਤੇ ਹੀ ਦੇਣਾ।
ਹਾਂ, ਮੇਰੇ
ਵੈਸੇ ਵੀ ਛੇਤੀ ਨਾ ਕਿਸੇ ਦੇ ਦਿੰਦੇ।
ਬਿਲਕੁਲ, ਹਾਂ। ਤੇ ਹੁਣ ਭਾਈ ਅਸੀਂ ਚੱਲ ਬੜੀ ਗੱਡੀ ਦਾ ਲਾਹਾ ਲੈ ਲਈਏ, ਹੈਂ। ਤੇ ਹੁਣ ਜਾਣਾ ਸਾਰਿਆਂ ਨੇ ਰਲ ਕੇ, ਤੇ ਫਿਰ ਲੈ ਕੇ ਆਉਂਦੇ ਆ ਜੀ ਜੈਸਮੀਨ ਨੂੰ। ਮਿਲਦੇ ਆ ਹੁਣ ਤੁਹਾਨੂੰ ਅਗਲੇ ਵਲੌਗ 'ਚ।
ਇੱਕ ਹੋਰ ਨਵੀਂ ਚੀਜ਼ ਦਿਖਦੀ।
ਕਿਆ ਜੀ?
ਆ ਸ਼ੇਰ ਵੀ ਤੇਰੇ ਉਹਦੇ ਪਰ ਬੈਠਾ।
ਓਹੋ, ਉਹਦਾ ਲੋਅਰ, ਉਹਦਾ ਟੈਗ ਆ ਪਾਪਾ ਜੀ ਪੂਮਾ ਦਾ। ਹੈਂ?
ਆ ਸ਼ੇਰ ਵੀ ਜੇਬ ਪਰ ਨੂੰ ਬੈਠਾ।
ਹਾਂ, ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।